ਆਹ ਦੇਖ ਲਓ, ਨਿਹੰਗ ਸਿੰਘਾਂ ਦੇ ਭੇਸ ਵਿੱਚ ਆਏ ਵਿਅਕਤੀ ਨੇ ਕੀ ਕਰ ਦਿੱਤਾ ਕਾਰਾ। ਜੇਕਰ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਨਾ ਹੁੰਦੀਆਂ ਤਾਂ ਸ਼ਾਇਦ ਤੁਹਾਨੂੰ ਮਾਮਲੇ ਤੇ ਯਕੀਨ ਕਰਨਾ ਔਖਾ ਹੋ ਜਾਣਾ ਸੀ। ਸੋ ਉੱਥੇ ਹੀ ਮਹਿਲਾ ਨੇ ਅਤੇ ਪਰਿਵਾਰ ਨੇ ਰੋ ਰੋ ਕੇ ਸਾਰੀ ਹੱਡਬੀਤੀ ਸੁਣਾਈ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਨਿਹੰਗ ਸਿੰਘ ਦੇ ਭੇਸ ਵਿੱਚ ਆਏ ਵਿਅਕਤੀ ਇੱਕ ਪਰਿਵਾਰ ਨੂੰ ਬੰਧਕ ਬਣਾ ਲੈਂਦੇ ਨੇ ਅਤੇ ਇਹ ਸਾਰੀ ਘਟਨਾ ਉੱਥੇ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈ। ਮਾਮਲਾ ਵੀ ਤੁਹਾਨੂੰ ਦੱਸਾਂਗੇ ਕਿ ਆਖਰ ਕੀ ਹੋਇਆ। ਸਭ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਇਹਨਾਂ ਤਸਵੀਰਾਂ ਤੇ। ਦੇਖਿਆ ਜਾਵੇ ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਨੂੰ ਸਿੱਖ ਸਮਾਜ ਦੇ ਵਿੱਚ ਸੰਗਤਾਂ ਬਹੁਤ ਅਦਬ ਤੇ ਸਤਿਕਾਰ ਦਿੰਦੀਆਂ ਨੇ, ਪਰ ਕੁਝ ਲੋਕਾਂ ਨੇ ਪਵਿੱਤਰ ਬਾਣੇ ਦੀ ਆੜ ਲੈ ਕੇ ਗੈਰ ਕਾਨੂੰਨੀ ਕਾਰਵਾਈਆਂ ਆਰੰਭ ਦਿੱਤੀਆਂ ਨੇ, ਜਿਸ ਕਾਰਨ ਸਮੂਹ ਸਿੱਖ ਜਗਤ ਨੂੰ ਚਿੰਤਤ ਕਰਨ ਦੀ ਲੋੜ ਹੈ। ਅਜਿਹੀ ਇਹ ਤਾਜ਼ੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਵਿਅਕਤੀਆਂ ਦੇ ਵੱਲੋਂ ਪਰਿਵਾਰ ਦੀਆਂ ਦੁਕਾਨਾਂ ਦੇ ਉੱਤੇ ਕਬਜ਼ਾ ਲੈਣ ਤੋਂ ਬਾਅਦ ਪਰਿਵਾਰ ਨੂੰ ਬੰਧਕ ਬਣਾ ਕੇ ਰੱਖਿਆ, ਜਿਨ੍ਹਾਂ ਨੂੰ ਪੁਲਿਸ ਆਲਾ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਆਜ਼ਾਦ ਕਰਵਾਇਆ ਗਿਆ। ਇਸ ਮਾਮਲੇ ਸੰਬੰਧੀ ਇਸ ਦੇ ਉੱਤੇ ਪਰਿਵਾਰ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ ਅਤੇ ਲਗਾਤਾਰ ਧਮਕੀਆਂ ਦਿੱਤੀਆਂ ਜਾਂਦੀਆਂ ਸੀ।
ਮਤਲਬ ਕੀ ਪੂਰਾ ਇਹ ਮਾਮਲਾ ਹੈਗਾ? ਤੁਸੀਂ ਖਹਿਰਾ ਸਾਹਿਬ ਨੂੰ ਵੀ ਇੱਥੇ ਬੁਲਾਇਆ, ਉਹ ਵੀ ਤੁਹਾਡੀ ਸਪੋਰਟ ਦੇ ਵਿੱਚ ਆਏ ਆ। ਇਹ ਪੂਰਾ ਜਿਹੜਾ ਮਾਮਲਾ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ, ਕੀ ਇਹ ਪੂਰਾ ਮਾਮਲਾ?
ਸਰ, ਪੂਰਾ ਮਾਮਲਾ ਇੱਦਾਂ ਕਿ ਨਗਰ ਪੰਚਾਇਤ ਦੀ ਇਹ ਜਗ੍ਹਾ ਵਾ ਸਰ, ਉੱਨੀ ਸੌ ਸੱਤਰ ਦੇ ਸਰ ਆਪਾਂ ਇੱਥੇ ਰਹਿੰਦੇ ਆ, ਦਾਦਿਆਂ ਪੜਦਾਦਿਆਂ ਤੇ ਜਗ੍ਹਾ ਚੱਲਦੀ ਆਉਂਦੀ ਸਾਡੀ ਸਰ। ਅਤੇ ਸਰ ਇਹ ਜਗ੍ਹਾ ਦੀ ਰਜਿਸਟਰੀ ਹੋ ਨਹੀਂ ਸਕਦੀ। ਅਮਰਿੰਦਰ ਸਿੰਘ ਭਮਰਾ ਸਰ ਜਿਹੜਾ ਵਾ, ਇਹ ਬੰਦੇ ਨੇ ਸਰ ਜਾਅਲੀ ਰਜਿਸਟਰੀਆਂ ਕਰਾ ਕੇ ਜਿਹੜੀ ਗਾਂਹ ਜਿਹੜੇ ਆ ਕੋਈ ਨਿਹੰਗ ਸਾਹਿਬ ਨੇ ਉਹਨਾਂ ਨੂੰ ਜਿਹੜੀ ਇਹ ਜਗ੍ਹਾ ਦੇ ਤੀ ਆ। ਸਰ ਮੈਂ ਉਹਨਾਂ ਅੱਗੇ ਰਿਕੁਐਸਟ ਕੀਤੀ ਅੱਗੇ ਜਾ ਕੇ ਵੀ ਰਜਿਸਟਰੀ ਨਾ ਕਰਾਓ। ਧੱਕੇ ਨਾਲ ਸਰ ਰਜਿਸਟਰੀ ਆ ਕੇ ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ, ਮੈਨੂੰ ਧਮਕੀਆਂ ਦਿੰਦੇ ਆ ਕਿ ਤੇਰੇ ਸਹੁਰੇ ਨੂੰ ਵੀ ਜਾਨੋਂ ਮਾਰ ਦਾਂਗੇ, ਪਰਚੇ ਦੇ ਦਾਂਗੇ, ਬੱਚੇ ਚੱਕ ਲਾਂਗੇ। ਸਰ ਸਰ ਇੱਦਾਂ ਸਰ ਸਾਨੂੰ ਡਰਾਉਂਦੇ ਆ, ਸਾਡਾ ਕੋਰਟ ਕੇਸ ਵੀ ਚੱਲਣ ਦਿਆ ਸਰ, ਤਾਂ ਵੀ ਸਾਡੇ ਧੱਕੇ ਨਾਲ ਆਣ ਕੇ ਘਰ ਵੜ ਜਾਂਦੇ ਆ। ਕਦੀ ਸਾਡੇ ਕਬਜ਼ਾ ਕਰਨ ਦੀ ਨਹੀਂ ਨਾ ਤਾਲੇ ਲਾ ਦਿੰਦੇ, ਕਦੀ ਕੁਛ ਕਰ ਦਿੰਦੇ ਸਰ। ਮੈਨੂੰ ਗਲਤ ਮਲਤ ਬੋਲਦੇ, ਤੂੰ ਖਾਚਿਆ, ਤੂੰ ਚਵਲ।
ਨਹੀਂ, ਜਿਹੜੇ ਨਿਹੰਗ ਸਿੰਘ ਤੁਸੀਂ ਜ਼ਿਕਰ ਕੀਤਾ, ਉਹ ਕਿਸ ਦੇ ਇਸ਼ਾਰੇ ਤੇ ਜਿਹੜਾ ਤੁਹਾਡੇ ਨਾਲ ਧੱਕੇਸ਼ਾਹੀ ਕਰ ਰਿਹਾ?
ਅਮਰਿੰਦਰ ਸਿੰਘ ਭਮਰਾ ਸਰ, ਹਰਪ੍ਰੀਤ ਕੌਰ ਮਠਾਰੂ ਤੇ ਅਮਰਿੰਦਰ ਸਿੰਘ ਭਮਰਾ, ਇਹ ਦੋ ਭੈਣ ਭਰਾਵਾਂ ਨੇ ਮਿਲ ਕੇ ਇਹ ਕੰਮ ਕੀਤਾ ਹੋਇਆ ਸਰ। ਸਰ ਮੈਂ ਹਰ ਜਗ੍ਹਾ ਤੇ ਗਈ, ਮੈਂ ਤਹਿਸੀਲਦਾਰ ਸਾਹਿਬ ਤੇ ਵੀ ਗਈ, ਮੈਂ ਸਰ ਐਸ ਐਚ ਓ ਸਾਹਿਬ ਦੇ ਵੀ ਗਈ, ਡੀ ਐਸ ਪੀ ਦੇ ਵੀ ਗਈ, ਹਰ ਜਗ੍ਹਾ ਤੇ ਗਈ ਮੈਂ। ਡਿਪਟੀ ਸਾਹਿਬ, ਡੀ ਸੀ ਸਾਹਿਬ ਦੇ ਵੀ ਪੇਸ਼ ਹੋ ਕੇ ਕੰਪਲੇਂਟ ਦਿੱਤੀ ਸਰ। ਡੀ ਐਸ ਪੀ ਸਾਹਿਬ ਦੇ ਦਫ਼ਤਰ 'ਚ ਵੀ ਉਹਨਾਂ ਨੇ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਸਰ। ਮੈਨੂੰ ਕਹਿੰਦੇ ਤੁਹਾਡੇ ਘਰ ਘੋੜੇ ਬੰਨ੍ਹ ਦਾਂਗੇ, ਸਾਡੇ ਤੂੰ ਸਿੱਖਾਂ ਨਾਲ ਮੱਥਾ ਨਹੀਂ ਮਾਰ ਸਕਦੀ। ਸਰ, ਮੈਂ ਉਹਨਾਂ ਨੂੰ ਕਿਹਾ ਮੈਂ ਨਹੀਂ ਲੜ ਸਕਦੀ, ਸੱਚ ਆ, ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਤੁਸੀਂ ਮੇਰੇ ਵੀਰ ਆ, ਭਰਾ ਵਾਂ, ਪਰ ਮੈਂ ਸੁਣਿਆ ਸੀ ਕਿ ਕਦੀ ਮਤਲਬ ਜਿਹੜੇ ਗੁਰਪੰਥ ਹੈਗੇ ਉਹ ਕਿਸੇ ਨਾਲ ਧੱਕਾ ਨਹੀਂ ਕਰਦੇ। ਸਰ, ਇਹ ਇਹ ਮੇਰੇ ਨਾਲ ਧੱਕਾ ਕਰਨ ਦੇ, ਮੈਨੂੰ ਡਰਾਉਂਦੇ ਆ ਸਰ, ਧਮਕਾਉਂਦੇ ਆ, ਮੈਂ ਡਰਦੀ ਆ ਸਰ ਇਹਨਾਂ ਕੋਲੋਂ। ਰਿਵੋਲਵਰਾਂ ਲੈ ਕੇ ਸਰ ਆਉਂਦੇ ਆ।
ਉੱਥੇ ਹੀ ਇਸ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਆਏ, ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਤੁਸੀਂ ਦੇਖੋ ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਮਾਹੌਲ ਆ ਕਿ ਉਹ ਨਿਹੰਗ ਜੇ ਅੱਜ ਕੱਲ ਫਿਰ ਆਏ ਇੱਥੇ ਇਹਨਾਂ ਦੀ ਪ੍ਰਾਪਰਟੀ ਤੇ, ਤੇ ਫਿਰ ਆਣ ਕੇ ਇੱਕ ਦੁਕਾਨ ਦੇ ਉੱਤੇ ਜਬਰਨ ਤਾਲਾ ਤੋੜ ਕੇ ਤੇ ਆਪਣਾ ਤਾਲਾ ਫਸਾ ਗਏ ਨੇ। ਮਤਲਬ ਜਿਹੜੇ ਲੋਕ ਮੁਜਰਮ ਨੇ ਪੁਲਿਸ ਦੇ, ਗਵਰਨਮੈਂਟ ਦੇ, ਉਹ ਪੁਲਿਸ ਦੀ ਹਾਜ਼ਰੀ ਵਿੱਚ ਤਾਲੇ ਤੋੜ ਕੇ ਆਪਣਾ ਕਬਜ਼ਾ ਕਰ ਰਹੇ ਨੇ, ਪੁਲਿਸ ਦੇ ਅੱਗੇ ਆਪਣੇ ਛਾਤੀਆਂ ਚੌੜੀਆਂ ਕਰਕੇ ਘੁੰਮ ਰਹੇ ਨੇ। ਅੱਜ ਵੀ ਮੈਂ ਸਾਰੀ ਗੱਲ ਲੋਕਲ ਪੁਲਿਸ ਥੱਲਿਓਂ ਲੈ ਕੇ ਐਸਐਚਓ, ਡੀਐਸਪੀ, ਐਸਐਸਪੀ ਤੋਂ ਲੈ ਕੇ ਉੱਪਰ D J A D G P law and order ਤੱਕ ਉਹਨਾਂ ਦੀ ਗੱਲ ਪਹੁੰਚਾਤੀ ਆ। ਮੈਂ ਤਾਂ ਇਹ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਇੱਕ ਜੰਗਲ ਦਾ ਰਾਜ ਚੱਲ ਰਿਹਾ ਹੈ। ਅਗਰ ਇਸ ਤਰ੍ਹਾਂ ਹੋਵੇਗਾ ਤਾਂ ਇਹਦਾ ਮਤਲਬ ਕੋਈ ਨਾਗਰਿਕ ਮਹਿਫੂਜ਼ ਨਹੀਂਗਾ। ਮਾਝੇ ਚੋਂ ਆਣ ਕੇ ਨਿਹੰਗਾਂ ਦੇ ਬਾਣੇ ਪਾ ਕੇ, ਨਿਹੰਗ ਸਾਡੇ ਗੁਰੂ ਕੇ ਲਾਡਲੀ ਫੌਜ ਆ, ਉਹਨਾਂ ਦਾ ਕੰਮ ਇਹ ਨਹੀਂਗਾ ਕਿ ਲੋਕਾਂ ਦੀ ਪ੍ਰਾਪਰਟੀਆਂ ਤੇ ਆਣ ਕੇ ਕਬਜ਼ੇ ਕਰਨ ਨਜਾਇਜ਼ ਔਰ ਡਰਾਉਣ ਡਰਾਉਣ ਧਮਕਾਉਣ, ਆ ਕੰਧਾਂ ਤੋੜਨ, ਇੱਧਰਲੇ ਅੰਦੇ ਪਾਸੇ ਇੱਕ ਦੁਕਾਨ ਦੀ ਕੰਧ ਕੱਢ ਕੇ ਆਪਣੀ ਕੰਧ ਕਰਕੇ ਗਏ। ਇਹ ਬਹੁਤ ਵੱਡਾ ਇੱਕ ਲਾਅ ਐਂਡ ਆਰਡਰ ਇਸ਼ੂ ਹੈਗਾ, ਜਿਵੇਂ ਕਿ ਬਾਕੀ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ। ਸੋ ਮੇਰੀ ਫਰਿਆਦ ਹੈ ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਔਰ ਉੱਪਰ ਡੀਜੀਪੀ ਲੈਵਲ ਤੱਕ ਕਿ ਕਾਈਂਡਲੀ ਲੋਕਾਂ ਨੂੰ ਪ੍ਰੋਟੈਕਟ ਕਰੋ। ਜਿਹੜਾ ਇਸ ਵਕਤ ਮਾਫੀਆ ਆਪਰੇਟ ਕਰ ਰਿਹਾ ਪੰਜਾਬ ਦੇ ਵਿੱਚ, ਇਹਨਾਂ ਨੂੰ ਨੱਥ ਪਾਓ। ਨਹੀਂ ਕਰੋਗੇ ਤਾਂ ਫਿਰ ਮੈਂ ਆਪਣੇ ਇਲਾਕੇ ਦੇ ਵਿੱਚ ਕਾਲ ਦੇ ਕੇ ਤਾਂ ਸਾਡੀ ਮਜਬੂਰਨ ਤੁਹਾਨੂੰ ਪੁਲਿਸ ਦੇ ਸਾਹਮਣੇ ਜਾ ਕੇ ਪ੍ਰੋਟੈਸਟ ਕਰਨਾ ਪਵੇਗਾ। ਉਮੀਦ ਕਰਦਾ ਵਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ, ਔਰ ਹੋਰ ਕੁਝ ਨਹੀਂ ਤਾਂ ਘੱਟੋ ਘੱਟ ਅਦਾਲਤ ਦੀ ਇੰਤਜ਼ਾਰ ਕਰ ਲਓ। ਜਿਹੜੇ ਲੋਕ ਨਜਾਇਜ਼ ਕਿਸੇ ਵੀ ਕਿਸੇ ਮੈਂ ਕਹਿੰਦਾ ਕੋਈ ਕਿਰਾਏਦਾਰ ਬੈਠਾ ਆਪਣੇ ਦੇਸ਼ ਵਿੱਚ, ਉਹਨੂੰ ਤੁਸੀਂ ਸਿੱਧਾ ਕੰਨੋਂ ਫੜ ਕੇ ਤਾਂ ਕੱਢ ਨਹੀਂ ਸਕਦੇ। ਕੋਈ ਕੋਰਟ ਦਾ ਆਰਡਰ ਹੋਵੇ, ਕਿਸੇ ਤਰ੍ਹਾਂ ਦਾ ਅਦਾਲਤ ਦਾ ਕੋਈ ਹੁਕਮ ਹੈ, ਫਿਰ ਤਾਂ ਕੋਈ ਅੰਡਰਸਟੂਡ ਸੀਗਾ। ਇਸ ਕਰਕੇ ਮੈਂ ਸਮਝਦਾ ਕਿ ਇਹ ਮਸਲਾ ਬੜਾ ਗੰਭੀਰ ਹੈ ਔਰ ਇਹਦੇ ਤੇ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ।
ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਇਹਦੇ ਸੰਬੰਧੀ ਅਸੀਂ ਜਿਹੜੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਤੇ ਬਾਕੀ ਉਹਦਾ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਕਾਨੂੰਨ ਦੇ ਮੁਤਾਬਿਕ ਹੀ ਕਰਾਂਗੇ।
ਵਾਕਿਆ ਇਹਨਾਂ ਨੂੰ ਕੁਝ ਲੋਕ ਜਿਹੜੇ ਡਰਾਉਂਦੇ ਧਮਕਾਉਂਦੇ ਆ, ਇਹ
ਜਦੋਂ ਸਾਨੂੰ ਸ਼ਿਕਾਇਤ ਮਿਲੇ ਜੀ, ਉਦੋਂ ਹੀ ਅਹ, ਅਫਸਰਾਂ ਦੇ ਧਿਆਨ ਚ ਲੈ ਕੇ ਤੇ ਆਲਰੇਡੀ ਜਿਹੜਾ ਮੁਕੱਦਮਾ ਦਰਜ ਕਰ ਲਿਆ, ਬਾਕੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ। ਠੀਕ ਹੈ।
ਕੀ ਇਹਨਾਂ ਦਾ ਮਾਮਲਾ ਕੀ ਹੈਗਾ? ਇਹਨਾਂ ਦਾ ਕੋਈ ਜਾਇਦਾਦ ਦਾ ਮਾਮਲਾ ਵਾ?
ਪ੍ਰਾਪਰਟੀ ਦਾ ਹੈ ਇਹਨਾਂ ਦਾ।
ਠੀਕ ਹੈ ਜੀ, ਠੀਕ।
ਇਹ ਮਾਮਲਾ ਕਪੂਰਥਲਾ ਦੇ ਪਿੰਡ ਮਿਆਣੀ ਬਾਕਰਪੁਰ ਤੋਂ ਸਾਹਮਣੇ ਆਇਆ। ਬਾਕੀ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਦੇ ਵਿੱਚ ਕੀ ਕੁਝ ਖੁਲਾਸੇ ਕੀਤੇ ਜਾਂਦੇ ਨੇ। ਦੂਜੇ ਪਾਸੇ ਜਿਹੜੇ ਵਿਅਕਤੀ ਕਬਜ਼ਾ ਲੈਣ ਆਏ ਨੇ, ਉਹਨਾਂ ਦਾ ਕੀ ਕਹਿਣਾ ਹੋਵੇਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। Haqeeqat TV ਪੰਜਾਬੀ ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।